ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਦਾ ਪ੍ਰਕਾਸ਼ ਹੀ ਗੁਰੂ ਘਰ ਦੇ ਵਿੱਚ ਹੋਇਆ, ਜਿਨ੍ਹਾਂ ਦਾ ਪ੍ਰਕਾਸ਼ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਘਰ ਵਿੱਚ ਹੋਇਆ ਮਾਤਾ ਭਾਨੀ ਜੀ ਦੀ ਕੁੱਖੋਂ, ਤੇ ਉਸ ਸਮੇਂ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਗੁਰਤਾ ਗੱਦੀ ਤੇ ਸੁਸ਼ੋਭਿਤ ਸਨ ਗੋਇੰਦਵਾਲ ਸਾਹਿਬ ਜੀ ਦੀ ਪਾਵਨ ਧਰਤੀ ਤੇ। ਉਸ ਧਰਤੀ ਤੇ ਸਤਿਗੁਰਾਂ ਦਾ ਬਚਪਨ ਬਤੀਤ ਹੋਇਆ। ਤਾਂ ਹੀ ਕਰਕੇ ਬਾਣੀ ਦੇ ਬਚਨ ਭੱਟ ਸਾਹਿਬਾਨ ਕਹਿੰਦੇ, ਤੈਂ ਜਨਮਤ ਗੁਰਮਤਿ ਬ੍ਰਹਮ ਪਛਾਣਿਓ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ, ਤੁਸੀਂ ਜਨਮ ਤੋਂ ਹੀ ਗੁਰੂ ਦੀ ਮੱਤ ਧਾਰਨ ਕਰਕੇ ਉਸ ਅਕਾਲ ਪੁਰਖ ਪ੍ਰਮਾਤਮਾ ਦੇ ਨਾਲ ਆਪਣੀ ਸਾਂਝ ਪਾ ਲਈ, ਕਿਉਂਕਿ ਉਹ ਸਾਰਾ ਵਾਤਾਵਰਨ ਗੋਇੰਦਵਾਲ ਸਾਹਿਬ ਦਾ ਜੋ ਗੁਰੂ ਘਰ ਦਾ ਵਾਤਾਵਰਨ, ਉਹ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੂੰ ਬਚਪਨ ਦੇ ਵਿੱਚ ਹੀ ਮਿਲ ਗਿਆ। ਤੇ ਨਾਲ ਹੀ ਦੂਜੀ ਬੇਨਤੀ ਇਹ ਵੀ ਕਰਾਂ, ਪਹਿਲੇ ਐਸੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਹੀ ਹੋਏ ਨੇ ਜਿਹੜੇ ਗੁਰਤਾ ਗੱਦੀ ਤੇ ਬੈਠੇ ਤੇ ਕਿਤੇ ਗੁਰੂ ਸਾਹਿਬ ਜੀ ਦੇ ਸੁਪੁੱਤਰ ਸਨ। ਪਹਿਲੇ ਜਿੰਨੀਆਂ ਵੀ ਪਾਤਸ਼ਾਹੀਆਂ ਗੁਰੂ ਨਾਨਕ ਸਾਹਿਬ ਜੀ ਤੋਂ ਬਾਅਦ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ, ਗੁਰੂ ਅਮਰਦਾਸ ਜੀ ਜਾਂ ਗੁਰੂ ਰਾਮਦਾਸ ਜੀ, ਇਹਨਾਂ ਦੇ ਪਿਤਾ ਜੀ ਜਿਹੜੇ ਉਹਨਾਂ ਦੇ ਕੋਲ ਗੁਰਤਾ ਗੱਦੀ ਨਹੀਂ ਸੀ, ਗੁਰਿਆਈ ਦੀ ਦਾਤ ਨਹੀਂ ਸੀ। ਕੇਵਲ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਹੀ ਪਹਿਲੇ ਐਸੇ ਪੁੱਤਰ ਨੇ ਜਿਨ੍ਹਾਂ ਨੂੰ ਇੱਕ ਗੁਰੂ ਦੇ ਘਰ ਦੇ ਵਿੱਚ ਜਿਨ੍ਹਾਂ ਦਾ ਪ੍ਰਕਾਸ਼ ਹੋਇਆ, ਜਿਨ੍ਹਾਂ ਨੂੰ ਗੁਰਿਆਈ ਦੀ ਦਾਤ ਮਿਲੀ। ਪਰ ਇਹ ਗੁਰਿਆਈ ਦੀ ਦਾਤ ਪੁੱਤਰ ਹੋਣ ਕਰਕੇ ਨਹੀਂ, ਇਹ ਆਪਣੀ ਸੇਵਾ ਦੀ ਕਮਾਈ ਕਰਕੇ ਉਹਨਾਂ ਨੂੰ ਇਹ ਦਾਤ ਬਖਸ਼ਿਸ਼ ਹੋਈ। ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨਾਲ ਇੱਕ ਵਾਰ ਜ਼ਿਕਰ ਆਉਂਦਾ ਹੈ ਸਾਧ ਸੰਗਤ, ਬਾਬਾ ਪ੍ਰਿਥੀ ਚੰਦ ਕਿਉਂਕਿ ਵੱਡੇ ਸਨ, ਬੜੀਆਂ ਜ਼ਿੰਮੇਵਾਰੀਆਂ ਸੰਭਾਲਦੇ ਸਨ, ਬੜੀ ਸੇਵਾ ਵੀ ਕਰਦੇ ਸਨ, ਪਰ ਸੇਵਾ ਦੇ ਨਾਲ ਨਾਲ ਮਨ ਦੇ ਵਿੱਚ ਹੰਕਾਰ ਵੀ ਬੜਾ ਸੀ ਵੀ ਮੈਂ ਬੜੀ ਸੇਵਾ ਕਰਦਾ। ਕਈ ਵਾਰ ਨਾ ਬੰਦਾ ਸੇਵਾ ਤੇ ਬੜੀ ਕਰਦਾ ਆ, ਪਰ ਸੇਵਾ ਕਰਦਿਆਂ ਕਰਦਿਆਂ ਹੰਕਾਰ ਵੀ ਬੜਾ ਹੋ ਜਾਂਦਾ ਵੀ ਮੇਰੇ ਵੱਡਾ ਮੇਰੇ ਵਰਗਾ ਵੱਡਾ ਸੇਵਕ ਹੀ ਕੋਈ ਨਹੀਂ ਆ, ਮੇਰੇ ਜਿਹਾ ਸੇਵਕ ਕੋਈ ਨਹੀਂ ਹੈਗਾ। ਕਈ ਵਾਰ ਨਾ ਆਪਾਂ ਵੇਖਿਓ ਗੁਰਦੁਆਰਾ ਸਾਹਿਬ ਦੇ ਵਿੱਚ ਅਸੀਂ ਕੋਈ ਚੀਜ਼ ਭੇਟਾ ਕੀਤੀ, ਗੁਰਦੁਆਰਾ ਸਾਹਿਬ ਦੇ ਵਿੱਚ ਅਸੀਂ ਕੋਈ ਚੀਜ਼ ਭੇਟਾ ਕੀਤੀ, ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਮਾਇਆ ਭੇਟ ਕੀਤੀ ਜਾਂ ਕੋਈ ਵਸਤੂ ਲਿਆ ਕੇ ਅਸੀਂ ਚੜ੍ਹਾਈ, ਕੋਈ ਚੀਜ਼ ਭੇਟਾ ਕੀਤੀ ਤੇ ਨਾਲ ਅਸੀਂ ਉਹਦੇ ਤੇ ਆਪਣਾ ਨਾਮ ਲਿਖਾ ਦਿੱਤਾ। ਤੇ ਮੈਂ ਬੇਨਤੀ ਕਰਾਂ, ਜਿਹੜੀਆਂ ਚੀਜ਼ਾਂ ਤੇ ਅਸੀਂ ਆਪਣਾ ਨਾਮ ਲਿਖਾ ਦਿੱਤਾ, ਬਿਨਾਂ ਸ਼ੱਕ ਲਿਆ ਕੇ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਰੱਖ ਦਿੱਤੀਆਂ, ਪਰ ਉਹ ਗੁਰੂ ਨੂੰ ਅਰਪਿਤ ਨਹੀਂ ਹੋਈਆਂ, ਕਿਉਂਕਿ ਉਹਦੇ ਤੇ ਤੇ ਨਾਮ ਹੀ ਸਾਡਾ ਲਿਖਿਆ ਹੋਇਆ, ਗੁਰੂ ਨੂੰ ਤਾਂ ਅਜੇ ਤੱਕ ਅਸੀਂ ਦਿੱਤੀਆਂ ਹੀ ਨਹੀਂ। ਨਾਮ ਸਾਡਾ ਲਿਖਿਆ ਹੋਇਆ, ਉਹ ਸਾਡੀਆਂ ਹੀ ਰਹਿ ਗਈਆਂ, ਉਹ ਗੁਰੂ ਪਾਤਸ਼ਾਹ ਜੀ ਨੂੰ ਭੇਟ ਹੋਈਆਂ ਹੀ ਨਾ, ਗੁਰੂ ਦੇ ਦਰ ਤੇ ਘਰ, ਗੁਰੂ ਦੇ ਘਰ ਦੇ ਵਿੱਚ ਉਹ ਸਵੀਕਾਰ ਹੋਈਆਂ ਹੀ ਨਾ। ਮਨੁੱਖ ਸੇਵਾ ਤੇ ਕਰਦਾ, ਪਰ ਨਾਲ ਨਾਲ ਕਈ ਵਾਰ ਅੰਦਰ ਹੰਕਾਰ ਵੀ ਆ ਜਾਂਦਾ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਬੜਾ ਪਿਆਰਾ ਸ਼ਲੋਕ ਹੈ, ਉਹ ਕਹਿੰਦੇ ਤੀਰਥ ਵਰਤ ਅਰ ਦਾਨ ਕਰ ਮਨ ਮੈਂ ਧਰੈ ਗੁਮਾਨ, ਨਾਨਕ ਨੇਫਲ ਜਾਤ ਤੇ ਜਿਉ ਕੁੰਚਰ ਇਸ਼ਨਾਨ। ਕਹਿੰਦੇ ਕੋਈ ਧਰਮ ਦੇ ਕਰਮ ਕਰੇ ਤੇ ਧਰਮ ਦੇ ਕਰਮ ਕਰਕੇ ਫਿਰ ਬਾਅਦ ਵਿੱਚ ਹੰਕਾਰ ਕਰ ਲਵੇ ਵੀ ਮੈਂ ਬੜਾ ਵੱਡਾ ਧਰਮੀ ਆ, ਮੇਰੇ ਵਰਗਾ ਧਰਮੀ ਹੋਰ ਕੋਈ ਨਹੀਂ ਹੈ, ਤੇ ਕਹਿੰਦੇ ਉਹਦੀ ਹਾਲਤ ਉਸ ਹਾਥੀ ਦੇ ਵਰਗੀ ਹੈ ਜਿਹੜਾ ਤਲਾਬ ਤੇ ਗਿਆ, ਪਹਿਲਾਂ ਤੇ ਪਾਣੀ ਦੇ ਫੁਹਾਰੇ ਮਾਰ-ਮਾਰ ਕੇ ਮਲ-ਮਲ ਕੇ ਉਹਨੇ ਆਪਣਾ ਪਿੰਡਾ ਸਾਫ਼ ਕੀਤਾ, ਪਹਿਲਾਂ ਉੱਥੇ ਨਹਾਤਾ ਤੇ ਵਾਪਸ ਆਉਣ ਲੱਗੇ ਨੇ ਕੀ ਕੀਤਾ, ਆਪਣੀ ਸੁੰਨ ਦੇ ਵਿੱਚ ਭਰਿਆ ਚਿੱਕੜ ਤੇ ਫੇਰ ਆਪਣੇ ਪਿੰਡੇ ਤੇ ਪਾ ਲਿਆ, ਫੇਰ ਖਿਲਾਰ ਲਿਆ। ਕਹਿੰਦੇ ਉਹ ਹਾਲਤ ਹੋਈ ਸਾਡੀ ਕਿ ਜੇ ਅਸੀਂ ਸਾਧ ਸੰਗਤ ਜੀ ਬਾਣੀ ਪੜ੍ਹ ਕੇ, ਹੁਣ ਬਾਣੀ ਪੜ੍ਹ ਕੇ ਸੇਵਾ ਕਰਕੇ ਮਨ ਵਿੱਚ ਆਉਣੀ ਚਾਹੀਦੀ ਹੈ ਨਿਮਰਤਾ, ਸੇਵਾ ਕਰਕੇ ਨਿਮਰਤਾ ਹਿਰਦੇ ਦੇ ਵਿੱਚ ਆਉਣੀ ਚਾਹੀਦੀ ਹੈ। ਸੰਗਤ ਦੇ ਜੋੜੇ ਝਾੜਨੇ, ਝਾੜੂ ਲਗਾਉਣਾ ਗੁਰਦੁਆਰਾ ਸਾਹਿਬ ਦੇ ਵਿੱਚ, ਜੋੜਿਆਂ ਦੀ ਸੇਵਾ ਹੋ ਗਈ, ਲੰਗਰ ਵਰਤਾਉਣ ਦੀ, ਲੰਗਰ ਪਕਾਉਣ ਦੀ ਸੇਵਾ ਹੋ ਗਈ। ਇਸ ਸਭ ਸੇਵਾ ਨੂੰ ਕਰਕੇ ਜੀਵਨ ਦੇ ਵਿੱਚ ਨਿਮਰਤਾ ਆਉਣੀ ਚਾਹੀਦੀ ਹੈ। ਤੇ ਜੇ ਸਾਧ ਸੰਗਤ ਜੀ ਇਸ ਸੇਵਾ ਦਾ ਹੀ ਹੰਕਾਰ ਜੀਵਨ ਦੇ ਵਿੱਚ ਆ ਗਿਆ, ਫਿਰ ਸਾਡੀ ਹਾਲਤ ਉਸ ਹਾਥੀ ਵਰਗੀ ਹੈ ਜਿਹਨੇ ਪਹਿਲਾਂ ਮਲ ਮਲ ਕੇ ਇਸ਼ਨਾਨ ਤੇ ਕਰ ਲਿਆ, ਵਾਪਸ ਆਉਣ ਲੱਗੇ ਨੇ ਫਿਰ ਸੁੰਨ ਆਪਣੀ ਵਿੱਚ ਭਰ ਕੇ ਚਿੱਕੜ ਆਪਣੇ ਪਿੰਡੇ ਤੇ ਪਾ ਲਿਆ। ਬਾਬੇ ਪ੍ਰਿਥੀ ਚੰਦ ਦੀ ਇਹ ਖੇਡ ਸੀ। ਗੁਰੂ ਰਾਮਦਾਸ ਜੀ ਦੇ ਤਿੰਨ ਸਾਧ ਸੰਗਤ ਜੀ ਪੁੱਤਰ। ਬਾਬਾ ਪ੍ਰਿਥੀ ਚੰਦ ਸਭ ਤੋਂ ਵੱਡਾ, ਜ਼ਿੰਮੇਵਾਰੀ ਬੜੀ ਨਿਭਾਉਂਦਾ ਵੈਸੇ, ਪਰ ਜ਼ਿੰਮੇਵਾਰੀਆਂ ਦਾ ਹੰਕਾਰ ਵੀ ਬੜਾ ਹੈ ਆਪਣੇ ਜੀਵਨ ਦੇ ਵਿੱਚ। ਇੱਕ ਵਾਰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਤਾਏ ਦੇ ਪੁੱਤਰ ਭਾਈ ਸਹਾਰੀ ਮੱਲ ਜੀ, ਉਹਨਾਂ ਦੇ ਪੁੱਤਰ ਦਾ ਅੱਗੋਂ ਵਿਆਹ ਸੀ। ਉਹ ਸਾਧ ਸੰਗਤ ਜੀ ਗੁਰੂ ਸਾਹਿਬ ਜੀ ਦੇ ਕੋਲ ਆਏ ਗੋਇੰਦਵਾਲ ਸਾਹਿਬ ਆ ਕੇ ਕਹਿਣ ਲੱਗੇ, ਸਤਿਗੁਰ ਸੱਚੇ ਪਾਤਸ਼ਾਹ ਜੀ, ਸਾਡੇ ਪੁੱਤਰ ਦਾ ਵਿਆਹ ਵਾ ਤੇ ਤੁਸੀਂ ਵੀ ਪਹੁੰਚੋ ਜ਼ਰੂਰ। ਗੁਰੂ ਰਾਮਦਾਸ ਜੀ ਕਹਿਣ ਲੱਗੇ ਵੀ ਤੁਹਾਡਾ ਸੁਨੇਹਾ ਸਿਰ ਮੱਥੇ, ਪਰ ਇਹ ਗੱਲ ਹੈ ਵੀ ਜੇ ਅਸੀਂ ਜਾਂਦੇ ਹਾਂ, ਇੱਕ ਤੇ ਬੜੇ ਕਾਰਜ ਚੱਲ ਰਹੇ ਨੇ, ਇੱਥੇ ਬੜੀ ਵੱਡੀ ਗਿਣਤੀ ਵਿੱਚ ਸੰਗਤਾਂ ਵੀ ਆਉਂਦੀਆਂ ਨੇ, ਜੇ ਅਸੀਂ ਆਏ ਫਿਰ ਸੰਗਤਾਂ ਦਰਸ਼ਨਾਂ ਤੋਂ ਵਾਂਝੀਆਂ ਰਹਿ ਜਾਣਗੀਆਂ, ਤੇ ਦੂਸਰਾ ਜੇ ਅਸੀਂ ਜਾਵਾਂਗੇ ਵਿਆਹ ਦੇ ਵਿੱਚ ਬਰਾਤੇ ਵੀ ਜਾਣਾ ਪਵੇਗਾ, ਬਰਾਤੇ ਜਾਵਾਂਗੇ ਤੇ ਧੀ ਵਾਲਿਆਂ ਨੂੰ ਬੜੀ ਖੇਚਲ ਹੋਵੇਗੀ, ਇਸ ਵਾਸਤੇ ਫਿਰ ਅਸੀਂ ਨਹੀਂ ਆ ਸਕਦੇ। ਸਹਾਰੀ ਮੱਲ ਜੀ ਕਹਿਣ ਲੱਗੇ ਵੀ ਆਪਣੇ ਕਿਸੇ ਪੁੱਤਰ ਨੂੰ ਭੇਜ ਦਿਓ। ਸਤਿਗੁਰਾਂ ਨੇ ਪਹਿਲਾਂ ਆਵਾਜ਼ ਦਿੱਤੀ ਪ੍ਰਿਥੀ ਚੰਦ ਨੂੰ। ਪ੍ਰਿਥੀ ਚੰਦ ਨੂੰ ਕਹਿਣ ਲੱਗੇ ਵੀ ਤੁਸੀਂ ਇਹਨਾਂ ਦੇ ਬੇਟੇ ਦੇ, ਇਹਨਾਂ ਦੇ ਪੁੱਤਰ ਦੇ ਵਿਆਹ ਤੇ ਚਲੇ ਜਾਓ। ਤੇ ਪ੍ਰਿਥੀ ਚੰਦ ਕਹਿਣ ਲੱਗਾ, ਸਤਿਗੁਰੂ ਮੈਂ ਚਲੇ ਜਾਵਾਂ, ਕਿੱਦਾਂ ਦੀਆਂ ਭੋਲੀਆਂ ਗੱਲਾਂ ਕਰਦੇ ਹੋ, ਮੈਂ ਜਿਹੜੇ ਕੰਮ ਕਰਦਾ ਪਿਆ, ਜਿਹੜੀਆਂ ਜ਼ਿੰਮੇਵਾਰੀਆਂ ਮੈਂ ਸਾਂਭੀਆਂ, ਉਹਨਾਂ ਦਾ ਕੀ ਬਣੇਗਾ ਜੇ ਮੈਂ ਚਲਿਆ ਗਿਆ। ਸਤਿਗੁਰੂ ਕਹਿਣ ਲੱਗੇ, ਭਲਿਆ ਤੇਰੇ ਤੋਂ ਪਹਿਲਾਂ ਵੀ ਇਹ ਕਾਰਜ ਚੱਲਦੇ ਸੀ, ਤੇਰੇ ਤੋਂ ਬਾਅਦ ਵਿੱਚ ਵੀ ਇਹ ਕਾਰਜ ਚੱਲਦੇ ਰਹਿਣਗੇ। ਪਰ ਪ੍ਰਿਥੀ ਚੰਦ ਨਾ ਮੰਨਿਆ।
ਹੁਣ ਦੂਜੇ ਪੁੱਤਰ ਨੂੰ ਬੁਲਾਇਆ ਮਹਾਦੇਵ। ਮਹਾਦੇਵ ਦੀ ਬਿਰਤੀ ਬਿਲਕੁਲ ਬੈਰਾਗੀ ਵਾਲੀ ਹੈ। ਇੱਕ ਪਾਸੇ ਤੇ ਪ੍ਰਿਥੀ ਚੰਦ ਹੈ, ਜਿਸ ਦੀ ਬਿਰਤੀ ਬਿਲਕੁਲ ਹੀ ਸੰਸਾਰਿਕ ਹੈ, ਜਿਹੜਾ ਸਾਧ ਸੰਗਤ ਜੀ ਕੇਵਲ ਤੇ ਕੇਵਲ ਸੰਸਾਰਿਕ ਮਾਣ ਵਡਿਆਈ ਦਾ ਭੁੱਖਾ, ਉਹਨੂੰ ਇਹ ਹੈ ਕਿ ਸੰਸਾਰ ਦੇ ਵਿੱਚ ਮੇਰੀ ਜੈ ਜੈਕਾਰ ਹੋਵੇ, ਸ਼ੋਭਾ ਹੋਵੇ, ਸੰਸਾਰ ਦੇ ਵਿੱਚ ਮੇਰੇ ਗੁਣ ਗਾਏ ਜਾਣ। ਇੱਕ ਪਾਸੇ ਹੈ ਮਹਾਦੇਵ, ਜਦੋਂ ਉਹਨੂੰ ਆਖਿਆ ਭਾਈ ਤੂੰ ਚਲਾ ਜਾ, ਤੇ ਉਹ ਬੈਰਾਗੀ ਬਿਰਤੀ ਦਾ ਮਾਲਕ ਉਹ ਕਹਿੰਦਾ ਜੀ ਕਿਹੜੇ ਰਿਸ਼ਤੇ ਨਾਤੇ, ਇਹ ਸਾਰਾ ਕੁਝ ਝੂਠ ਹੈ, ਇਹ ਸਾਰਾ ਕੁਝ ਇਦਾਂ ਹੀ ਹੈ, ਉਹ ਵੀ ਨਾ ਗਿਆ। ਸਤਿਗੁਰਾਂ ਨੇ ਫਿਰ ਆਵਾਜ਼ ਦਿੱਤੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੂੰ, ਗੁਰੂ ਰਾਮਦਾਸ ਜੀ ਨੂੰ। ਗੁਰੂ ਅਰਜਨ ਦੇਵ ਜੀ ਆਏ, ਹੱਥ ਜੋੜੇ, ਪਿਤਾ ਜੀ ਹੁਕਮ। ਸਤਿਗੁਰਾਂ ਨੇ ਕਿਹਾ ਤੁਸੀਂ ਲਾਹੌਰ ਚਲੇ ਜਾਓ, ਸਾਡੇ ਇਹ ਭਰਾ ਆਏ ਨੇ, ਸਾਡੇ ਭਰਾਤਾ ਆਏ ਨੇ ਭਾਈ ਸਹਾਰੀ ਮੱਲ ਜੀ, ਇਹਨਾਂ ਦੇ ਪੁੱਤ ਦਾ ਆਨੰਦ ਕਾਰਜ ਹੈ, ਸਾਡੀ ਥਾਂ ਤੇ ਤੁਸੀਂ ਚਲੇ ਜਾਓ। ਤੇ ਗੁਰੂ ਅਰਜਨ ਦੇਵ ਜੀ ਨੇ ਕੀ ਕਿਹਾ? ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਲਿਖਿਆ ਹੋਇਆ, ਪਿਤਾ ਗੁਰੂ ਕੇ ਸੁਣ ਕਰ ਮਾਨੇ, ਹਾਥ ਜੋਰ ਕਰ ਬਾਕ ਬਖਾਨੇ, ਇਹ ਤੋ ਕਾਜ ਸੁਗਮ ਹੈ ਮੋਹੇ, ਪਠੋ ਆਪ ਜਹ ਆਨੰਦ ਹੋਹੇ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਹੱਥ ਜੋੜ ਕੇ ਕਹਿੰਦੇ, ਪਿਤਾ ਗੁਰੂ ਦੇ ਬਚਨ ਸੁਣ ਕੇ, ਪਿਤਾ ਜੀ ਜਿਹੜੇ ਕਾਰਜ ਤੇ ਜਾਣ ਵਾਸਤੇ ਤੁਸੀਂ ਕਹਿ ਰਹੇ ਹੋ, ਇਹ ਤੇ ਕੰਮ ਹੀ ਬੜਾ ਸੌਖਾ, ਇਹ ਤੇ ਆਨੰਦ ਦਾ ਕੰਮ ਹੈ, ਇਹ ਤੇ ਖੁਸ਼ੀਆਂ ਦਾ ਕੰਮ ਹੈ, ਕਿਸੇ ਦੇ ਵਿਆਹ ਦੇ ਵਿੱਚ ਜਾ ਕੇ ਸ਼ਾਮਲ ਹੋਣਾ ਇਹ ਤੇ ਕੰਮ ਹੀ ਬੜਾ ਸੌਖਾ ਆ। ਜੇ ਕਿਤੇ ਐਦਾਂ ਦੇ ਕਾਰਜ ਵਾਸਤੇ ਵੀ ਤੁਸੀਂ ਮੈਨੂੰ ਭੇਜੋ ਨਾ, ਜਿਹ ਜਾਵਣ ਮੈਂ ਜੀਅਨ ਸੰਸੇ, ਤਹ ਆਇਸ ਮੁਝ ਦੇਨ ਸੰਸੈ, ਜਿਸ ਕਾਰਜ ਵਿੱਚ ਜਾਣ ਵਾਸਤੇ ਮੇਰੀ ਜਾਨ ਨੂੰ ਵੀ ਖਤਰਾ ਪੈ ਜਾਵੇ, ਜੇ ਤੁਹਾਡਾ ਹੁਕਮ ਹੋਵੇਗਾ ਮੈਂ ਉੱਥੇ ਵੀ ਜਾਣ ਤੇ ਕਦੋਂ ਸੰਕੋਚ ਨਹੀਂ ਕਰਾਂਗਾ। ਮੈਂ ਬੇਨਤੀ ਕਰਾਂ ਸਾਧ ਸੰਗਤ ਜੀ, ਇਹੋ ਹੀ ਲਾਹੌਰ ਹੈ ਜਿੱਥੇ ਕਦੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀਆਂ ਦਾ ਹੁਕਮ ਪਾ ਕੇ ਇੱਕ ਵਿਆਹ ਦੇ ਵਿੱਚ ਹਾਜ਼ਰੀ ਭਰਨ ਵਾਸਤੇ ਗਏ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ, ਤੇ ਉਹੀ ਲਾਹੌਰ ਦੀ ਧਰਤੀ ਹੈ ਫਿਰ ਜਿੱਥੇ ਜਾ ਕੇ ਤੱਤੀ ਤਵੀ ਤੇ ਚੌਂਕੜਾ ਲਗਾ ਕੇ ਵੀ ਸਤਿਗੁਰੂ ਬੈਠੇ ਸਨ। ਸਾਧ ਸੰਗਤ, ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਪਿਤਾ ਗੁਰੂ ਦੇ ਹੁਕਮ ਨੂੰ ਮੰਨ ਕੇ ਲਾਹੌਰ ਗਏ। ਹੁਣ ਇਹ ਜੇ ਆਪਾਂ ਸੁਣਾਂਗੇ, ਵੇਖਾਂਗੇ ਨਾ, ਤੇ ਕਵਾਂਗੇ ਵੀ ਲੈ ਇਹ ਕਿੱਡੀ ਕੁ ਗੱਲ ਹੈ ਵੀ ਪਿਤਾ ਨੇ ਹੁਕਮ ਕੀਤਾ, ਦੋ ਪੁੱਤਰਾਂ ਨੇ ਵਿਆਹ ਜਾਣ ਤੋਂ ਮਨਾ ਕਰ ਦਿੱਤਾ ਤੇ ਤੀਸਰਾ ਪੁੱਤਰ ਆਖੇ ਲਾ ਕੇ ਵਿਆਹ ਚਲਾ ਗਿਆ। ਇਹ ਤਾਂ ਕੋਈ ਬਹੁਤੀ ਵੱਡੀ ਗੱਲ ਨਾ ਹੋਈ, ਇਹ ਤੇ ਵਿਆਹ ਜਾਣ ਦੀ ਸਾਰੀ ਗੱਲ ਹੈ। ਪਰ ਇਹ ਸਾਧ ਸੰਗਤ ਜੀ ਜਿਹੜੀ ਘਟਨਾ ਇਤਿਹਾਸ ਦੀ ਹੈ ਨਾ, ਇਹ ਸਾਨੂੰ ਸਿਖਾਉਂਦੀ ਹੈ ਵੀ ਗੁਰੂ ਸਾਹਿਬ ਜੀ ਦੇ ਇਹਨਾਂ ਤਿੰਨੇ ਪੁੱਤਰਾਂ ਦੇ ਵਿੱਚੋਂ ਅਸਲ ਦੇ ਵਿੱਚ ਗੁਰੂ ਸਾਹਿਬ ਜੀ ਦੇ ਹੁਕਮ ਦੇ ਵਿੱਚ ਸੀਸ ਕੌਣ ਨਿਭਾਉਂਦਾ ਆ।
ਕਿਸ ਦੇ ਜੀਵਨ ਦੇ ਵਿੱਚ ਨਿਮਰਤਾ ਹੈ, ਕਿਹੜਾ ਗੁਰੂ ਸਾਹਿਬ ਜੀ ਦੇ ਹੁਕਮ ਨੂੰ ਸਿਰ ਮੱਥੇ ਤੇ ਮੰਨਦਾ ਹੈ, ਸਵੀਕਾਰ ਕਰਦਾ ਹੈ। ਇਹੋ ਹੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀਆਂ ਦੀ ਕਮਾਈ ਹੈ, ਜਿਸ ਕਰਕੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਤੇ ਫਿਰ ਇਹ ਬਖਸ਼ਿਸ਼ ਹੁੰਦੀ ਹੈ, ਮਥੁਰਾ ਜਨ ਕੋ ਪ੍ਰਭ ਦੀਨ ਦਿਆਲ ਹੈ, ਸੰਗਤ ਸ੍ਰਿਸ਼ਟ ਨਿਹਾਲ ਕਰੀ, ਰਾਮਦਾਸ ਗੁਰੂ ਜਗ ਤਾਰਨ ਕੋ ਗੁਰਜੋਤ ਅਰਜਨ ਮਾਏ ਧਰੀ। ਭੱਟ ਮਥੁਰਾ ਜੀ ਕਹਿੰਦੇ ਹਨ, ਪ੍ਰਮਾਤਮਾ ਦਾ ਰੂਪ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦਿਆਲੂ ਬਿਰਤੀ ਵਾਲੇ, ਜਿਨ੍ਹਾਂ ਨੇ ਸਾਰੀ ਸ੍ਰਿਸ਼ਟੀ ਤੇ ਆਪਣੀ ਦਇਆ ਭਰੀ ਨਿਗਾਹ ਰੱਖੀ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਸਾਰੀ ਸ੍ਰਿਸ਼ਟੀ ਦਾ ਪਾਰ ਉਤਾਰਾ ਕਰਨ ਵਾਸਤੇ ਆਪਣੀ ਜੋਤ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੇ ਵਿੱਚ ਟਿਕਾ ਦਿੱਤੀ। ਤੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੂੰ ਗੁਰਿਆਈ ਦੀ ਦਾਤ ਪ੍ਰਾਪਤ ਹੋਈ ਸੰਨ ਪੰਦਰਾਂ ਸੌ ਇਕਿਆਸੀ ਈਸਵੀ ਦੇ ਵਿੱਚ। ਸੰਨ ਪੰਦਰਾਂ ਸੌ ਇਕਿਆਸੀ ਈਸਵੀ ਦੇ ਵਿੱਚ ਅਠਾਰਾਂ ਸਾਲ ਦੀ ਉਮਰ ਦੇ ਵਿੱਚ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਪਿਤਾ ਜੀ ਤੋਂ ਬਾਅਦ ਵਿੱਚ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਗੁਰਿਆਈ ਦੀ ਦਾਤ ਜਿਨ੍ਹਾਂ ਨੂੰ ਪ੍ਰਾਪਤ ਹੋਈ, ਪਹਿਲੇ ਐਸੇ ਗੁਰੂ ਸਾਹਿਬ ਦੇ ਪੁੱਤਰ ਨੇ ਜਿਨ੍ਹਾਂ ਨੂੰ ਗੁਰਿਆਈ ਦੀ ਦਾਤ ਪ੍ਰਾਪਤ ਹੋਈ ਹੋਵੇ, ਪਰ ਉਹ ਦਾਤ ਪੁੱਤਰ ਹੋਣ ਕਰਕੇ ਪ੍ਰਾਪਤ ਨਹੀਂ ਹੋਈ। ਪੁੱਤਰ ਤੇ ਗੁਰੂ ਸਾਹਿਬ ਦਾ ਪ੍ਰਿਥੀ ਚੰਦ ਵੀ ਸੀ, ਪੁੱਤਰ ਤੇ ਗੁਰੂ ਰਾਮਦਾਸ ਜੀ ਦਾ ਮਹਾਦੇਵ ਵੀ ਸੀ, ਪਰ ਗੁਰੂ ਅਰਜਨ ਦੇਵ ਜੀ ਨੂੰ ਇਹ ਦਾਤ ਪ੍ਰਾਪਤ ਹੋਈ। ਉਹਨਾਂ ਦੇ ਅੰਦਰ ਜਿਹੜੀ ਸੇਵਾ ਦੀ ਭਾਵਨਾ, ਉਹਨਾਂ ਦੀ ਬੰਦਗੀ, ਉਹਨਾਂ ਦੀ ਕਮਾਈ ਨੂੰ ਸਾਧ ਸੰਗਤ ਜੀ ਇਹ ਫਲ ਲੱਗਾ। ਤੇ ਕਿੱਡੀ ਬਖਸ਼ਿਸ਼ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਫਿਰ ਸਾਡੇ ਤੇ ਵਰਤਾਈ। ਮੈਂ ਸਮਾਪਤੀ ਕਰਾਂ। ਇੱਕ ਤੇ ਵੇਖੋ, ਅੱਜ ਅਸੀਂ ਯਾਦ ਕਰ ਰਹੇ ਹਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਪੁਰਬ। ਇਹ ਪਾਵਨ ਸਰੂਪ ਵੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਹੀ ਤਿਆਰ ਕਰਵਾਇਆ ਸੀ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਭ ਤੋਂ ਵੱਧ ਬਾਣੀ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੀ ਆ। ਕਦੇ ਨਾਨਾ ਗੁਰੂ ਅਮਰਦਾਸ ਜੀ ਨੇ ਬਚਨ ਕੀਤੇ ਸਨ ਕਿ ਦੁਇਤਾ ਬਾਣੀ ਕਾ ਬੋਇਥਾ, ਤੇ ਗੁਰੂ ਅਮਰਦਾਸ ਜੀ ਦੇ ਉਹ ਬਚਨ ਫਿਰ ਸੱਚ ਹੁੰਦੇ ਨੇ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਕਲਯੁਗੀ ਜੀਵਾਂ ਦੇ ਉਧਾਰ ਵਾਸਤੇ ਇਹ ਬਾਣੀ ਕੇ ਬੋਇਥੇ ਬਣ ਕੇ ਇੱਕ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਪਹਿਲੀ ਪਾਵਨ ਬੀੜ ਤਿਆਰ ਕਰਦੇ ਹਨ, ਤੇ ਦੂਜਾ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਵਿੱਚ ਸਭ ਤੋਂ ਵੱਧ ਬਾਣੀ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੀ ਆ। ਸਾਧ ਸੰਗਤ, ਦੋ ਬੜੇ ਵੱਡੇ ਪਰਉਪਕਾਰ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਮਨੁੱਖਤਾ ਤੇ ਕੀਤੇ ਨੇ। ਦੋ ਬੜੇ ਵੱਡੇ ਪਰਉਪਕਾਰ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਮਨੁੱਖਤਾ ਤੇ ਕੀਤੇ ਹਨ। ਇੱਕ ਤਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਜੀ ਦਾ ਨਿਰਮਾਣ ਕਰਵਾਇਆ, ਜੋ ਕੇਵਲ ਇੱਟਾਂ ਅਤੇ ਪੱਥਰਾਂ ਦੀ ਇਮਾਰਤ ਨਹੀਂ ਹੈ, ਜੋ ਰੂਹਾਨੀਅਤ ਦਾ ਕੇਂਦਰ ਹੈ, ਜਿੱਥੇ ਭੁੱਲੇ ਭਟਕੇ ਮਨ ਆ ਕੇ ਟਿਕਾ ਦੇ ਵਿੱਚ ਆ ਜਾਂਦੇ ਨੇ, ਜਿੱਥੇ ਰੂਹਾਨੀਅਤ ਦਾ ਆਨੰਦ ਪ੍ਰਾਪਤ ਹੁੰਦਾ। ਤੇ ਦੂਸਰਾ ਉਸ ਦਰਬਾਰ ਸਾਹਿਬ ਦੇ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਵਾਇਆ, ਜਿਸ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਪੱਲਾ ਫੜ ਕੇ ਮਨੁੱਖੀ ਜ਼ਿੰਦਗੀ ਦੇ, ਮਨੁੱਖਾ ਜੀਵਨ ਦੇ ਬੇੜੇ ਪਾਰ ਲੱਗਦੇ ਨੇ। ਸਾਧ ਸੰਗਤ, ਇਹ ਦੋ ਬੜੇ ਵੱਡੇ ਪਰਉਪਕਾਰ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀਆਂ ਨੇ ਸਾਡੇ ਤੇ ਕੀਤੇ। ਅੱਜ ਸਾਡਾ ਫਰਜ਼ ਬਣਦਾ ਅਸੀਂ ਬਾਣੀ ਦਾ ਪੱਲਾ ਫੜੀਏ, ਇੱਧਰ ਉੱਧਰ ਦੀ ਕੋਈ ਝਾਕ ਸਿੱਖ ਆਪਣੇ ਜੀਵਨ ਦੇ ਵਿੱਚ ਨਾ।